गिर पड़े और मेरा नाम है सोनू।
भैया, नाम क्या है आपका? सोनू, क्या हुआ क्या है?
ये हुआ सर क्या है, एकदम से पहले आए थे तो उन्होंने धमकी दी, एक छोटे हाइट में थे, उन्होंने धमकी दी और दूध एक बोतल ली कोल्ड ड्रिंक की और उन्होंने सीधे दो बारी फायर किया था तो बंदूक चली नहीं थी।
कितने जाने थे?
दो लोग थे, एक एक्टिवा पे थे और एक अ, उन्होंने एक आया था अंदर बंदा, उन्होंने करके चले गए, फिर पौने घंटे बाद आए, फिर उन्होंने गोली मारी है।
सरदार क्या बोले थे?
ये कपड़ा बांधा हुआ था मुंह पे और ऊपर ही मारा हुआ था।
आपके क्या लगा भाई?
हमारे पे ये लगी तो बंदूक ही है, क्योंकि हम तो पहले ठीक थे, एकदम से उनके भैया के ज्यादा लगी है, हमारे यहाँ पे कम लगी है। ये भैया को लगी, यहाँ पे लगी है, इस साइड से पूरा ये लगा हुआ है, ये सारा फटा हुआ साइड पे।
गोलियां लगी है?
हाँ, गोलियां लगी हुई हैं।
ਨਹੀਂ ਸਰ, ਇਹ ਦੱਸ ਦਿਓ ਬੰਦੇ ਦੇ ਕੀ ਹਾਲਾਤ ਆ ਸਰ?
ਐਸਐਚਓ ਸਾਹਿਬ ਅੰਦਰ ਨੇ, ਮੈਂ ਹੁਣੇ ਆਇਆ, ਉਹ ਕਰ
ਬੰਦਾ ਬਚ- ਪਹਿਲਾਂ ਤਾਂ ਇਹ ਦੱਸੋ ਹੋਇਆ ਕੀ ਹੈ ਜੀ?
ਬੰਦਾ ਠੀਕ ਹੈ ਜੀ। ਨਹੀਂ, ਹਲੇ ਕੁਛ ਨਹੀਂ ਪਤਾ, ਉਹਨਾਂ ਨੂੰ ਮਿਲ ਕੇ ਹੀ ਪਤਾ ਲੱਗੂ ਵੀ ਹੋਇਆ ਕੀ ਹੈ।
ਗੋਲੀਆਂ ਕਿੰਨੇ ਚੱਲੇ, ਫਾਇਰ ਕਿੰਨੇ ਹੋਏ?
ਨਹੀਂ, ਕੁਛ ਵੀ ਨਹੀਂ ਪਤਾ ਸਾਨੂੰ ਹਲੇ।
ਹਾਂਜੀ।
ਹਲੇ ਅਹ, ਕਿੰਨੇ ਚੱਲੇ ਉਹਨੂੰ ਚੱਲੇ ਉਹਦੇ ਕੋਲ ਹਸਪੀਟਲ ਚੱਲੇ ਆ ਸਰ, ਜੋ ਵੀ ਹੁੰਦਾ ਸਰ ਕਰਦੇ ਆ। ਦੋ ਲੜਕੇ ਦੋ ਲੜਕੇ ਆਏ ਆ।
ਸਰ, ਇੰਜਰਡ ਕਿੰਨੇ ਹੈਗੇ ਆ?
ਇੱਕ ਇੰਜਰਡ ਸਰ।
ਸਰ, ਸੀਸੀਟੀਵੀ ਦੇ ਤਸਵੀਰਾਂ ਸਾਹਮਣੇ ਆਈਆਂ ਨੇ?
ਨਹੀਂ, ਕੁਛ ਨਹੀਂ ਜੀ, ਇੱਥੇ ਕੋਈ ਲੱਗਿਆ ਨਹੀਂ। ਦੇਖੋ, ਤੁਸੀਂ ਖੜੇ ਹੋ ਮੌਕੇ ਤੇ, ਕੋਈ ਸੀਸੀਟੀਵੀ ਹੈ ਨਹੀਂ, ਅੰਦਰ ਵੀ ਕੋਈ ਐਲਸੀਡੀ ਵਗੈਰਾ ਲੱਗਿਆ ਨਹੀਂ ਹੋਇਆ ਜੀ।
ਅੱਛਾ ਜੀ।
ਜੀ ਸਰ।
ਕੋਈ ਆਲੇ ਦੁਆਲੇ ਦੇ ਕੈਮਰੇ ਚੈੱਕ ਕੀਤੇ ਜਾ ਰਹੇ ਸਰ?
ਸਰ ਕਰ- ਸਾਰੇ ਸ਼ੁਰੂ ਹੋ ਗਿਆ ਸਰ, ਕਰ ਲੈਂਦੇ, ਕਾਬੂ ਕਰ ਲੈਂਦੇ। ਦੋ ਨਹੀਂ ਸਰ ਸਰ ਦੋ ਤਿੰਨ ਫਾਇਰ ਹੋਏ ਆ ਸਰ, ਇੱਕ ਬੰਦਾ ਜ਼ਖਮੀ ਹੈ।
ਕਿੰਨੇ ਮੁੰਡੇ ਜ਼ਖਮੀ ਹੋਏ?
ਅੱਛਾ, ਆਏ ਆਏ ਕਾਹਦੇ?
ਕਰ ਰਹੇ ਸਰ, ਕਰਨ ਦੋ, ਆਪਾਂ ਕਰ
ਬਸ ਕੋਈ ਨਹੀਂ, ਇਹਨਾਂ ਦੱਸ ਦਿਓ ਆਏ ਕਾਹਦੇ ਤੇ ਸੀ?
ਉਹ ਐਕਟਿਵਾ ਟਾਈਪ ਹੈ ਸਰ, ਜੁਪੀਟਰ ਐਕਟਿਵਾ ਕੁਝ ਵੀ ਹੋ। ਠੀਕ ਹੈ ਸਰ, ਡੇਂਜਰ ਤੋਂ ਬਾਹਰ ਹੈ ਸਰ, danger।
ਕੀ ਵਜ੍ਹਾ ਕੋਈ ਪਤਾ ਲੱਗ
ਨਹੀਂ ਸਰ, ਬਸ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ, ਬੰਦੇ ਵੀ ਰਾਉਂਡ ਅਪ ਕਰ ਲੈਂਦੇ ਆ, ਆਗਾ ਥੋੜਾ ਜਿਹਾ ਹਿੰਟ ਜਿਹਾ ਕਰਦੇ ਆ ਜੀ ਅਸੀਂ।
ਠੀਕ ਹੈ, ਚੱਲਦੇ ਹਾਂ। ਅੱਛਾ, ਇਹ ਇੱਕ ਵੱਡੀ ਵਾਰਦਾਤ ਲੁਧਿਆਣੇ ਦੇ ਵਿੱਚ ਹੋਈ ਹੈ।
ਲਗਾਤਾਰ ਅਗਰ ਗੱਲ ਕਰੀਏ ਤਾਂ ਵਾਰਦਾਤਾਂ ਜੀਆਂ ਹੋ ਰਹੀਆਂ ਨੇ, ਅੱਜ ਵੀ ਲੁਧਿਆਣਾ ਦੇ ਵਿੱਚ ਵਾਰਦਾਤ ਹੋਈ ਹੈ।
ਗੋਲੀਆਂ ਚੱਲੀਆਂ ਨੇ ਜੀ, ਕਹਿੰਦੇ ਬੁਰੀ ਤਰ੍ਹਾਂ ਜ਼ਖਮੀ ਆ ਮਾਲਕ ਜਿਹੜੇ ਨੇ।
ਮੌਕੇ ਤੇ ਪਹੁੰਚੇ ਸਰ।
ਸਭ ਤੋਂ ਵੱਧ ਤਾਂ ਮੈਨੂੰ ਸ਼ਰਮਿੰਦਗੀ ਆ ਕਿਉਂਕਿ ਮੇਰੇ ਏਰੀਏ 'ਚ ਲਾਅ ਐਂਡ ਆਰਡਰ ਅੱਜ ਫੇਲ ਹੋਇਆ। ਔਰ ਸਭ ਤੋਂ ਪਹਿਲਾਂ ਤਾਂ ਮੈਂ ਦੇਖਦਾ ਬੇਟੇ ਨੂੰ, ਬੱਚੇ ਨੂੰ ਦੇਖੀਏ ਜਿਹਦੇ ਇਹ ਸੱਟ ਵੱਜੀ ਆ, ਗੋਲੀ ਵੱਜੀ ਹੈਗੀ ਆ। ਪਹਿਲਾਂ ਤਾਂ ਆਪਾਂ ਉੱਥੇ ਮੈਂ ਜਾ ਰਿਹਾ ਹੈਗਾ, ਮੈਂ ਤਾਂ ਪਹਿਲਾਂ ਮੈਨੂੰ ਮੈਨੂੰ ਨਹੀਂ ਪਤਾ ਹਸਪੀਟਲ ਆ ਗਏ, ਤੁਹਾਡੇ ਮਾਧਿਅਮ ਦੇ ਰਾਹੀਂ ਪਤਾ ਲੱਗਿਆ ਵੀ ਹਸਪੀਟਲ ਆ ਗਏ ਨੇ। ਮੈਂ ਤਾਂ ਜਦੋਂ ਕਾਲ ਆਈ, ਮੈਂ ਤਾਂ ਸੱਤ ਅੱਠ ਮਿੰਟ 'ਚ ਪਹੁੰਚ ਗਿਆ ਇੱਥੇ। ਤੇ ਕੋਈ ਨਹੀਂ, ਕਰਦੇ ਆ, ਬਖਸ਼ਾਂਗੇ ਤਾਂ ਨਹੀਂ ਵਿਰੋਧੀਆਂ ਨੂੰ, ਜਿਹੜੇ ਵੀ ਜਿਹੜੇ ਵੀ ਇਹ
ਪਹਿਲਾਂ ਪਤਾ ਲੱਗਿਆ ਜੀ ਅੱਧਾ ਘੰਟਾ ਪਹਿਲਾਂ ਵੀ ਗੋਲੀ ਚੱਲ ਕੇ ਹਟੀ, ਫੇਰ ਘੰਟੇ ਬਾਅਦ ਦੋ ਨੌਜਵਾਨ ਦੁਬਾਰਾ ਗੋਲੀ ਚਲਾਉਣ ਲਈ ਆਏ ਆ।
ਪਹਿਲਾਂ ਗੋਲੀ ਚੱਲੀ ਨਹੀਂ ਜੀ?
ਨਹੀਂ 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 ਅੱਧਾ ਘੰਟਾ ਪਹਿਲਾਂ ਚੱਲੀ ਤੇ
ਨਹੀਂ, ਕਹਿੰਦੇ ਸਾਢੇ ਚਾਰ ਵਜੇ ਦੇ ਕਰੀਬ ਆਏ ਸੀ, ਉਸ ਤੋਂ ਪਹਿਲਾਂ ਵੀ ਆਏ ਸੀ।
ਹੈਂ?
ਪਹਿਲੇ ਦੋ ਵਾਰ ਆ ਚੁੱਕੇ।
ਅੱਜ ਹੀ ਦੋ ਟਾਈਮ ਆਏ ਨੇ। ਤੇ ਜਦੋਂ ਪਹਿਲਾਂ ਉਹਨਾਂ ਤੇ ਫਾਇਰਿੰਗ ਹੋਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੋਈ ਮੈਸੇਜ ਨਹੀਂ ਲਾਇਆ ਪੁਲਿਸ ਨੂੰ?
ਉਹ ਡਰ ਗਏ ਜੀ, ਕਹਿੰਦੇ ਕਹਿੰਦੇ ਡਰ ਇੰਨਾ ਸੀ।
ਫਿਰ ਯਾਰ ਡਰ ਕੇ ਰੱਖਾਂਗੇ ਤਾਂ ਫਿਰ ਅਗਲੇ ਜਿਹੜੇ ਮਾਰਨ ਵਾਲੇ ਤਾਂ ਮਾਰਨਗੇ ਨਾ, ਫਿਰ ਡਰਨਾ ਕਿਉਂ ਆ ਜਾਂ ਪਤਾ ਹੀ ਗੋਲੀਆਂ।
ਯਾਰ ਅ, ਆਪਾਂ ਚੱਲਦੇ ਆ ਉੱਥੇ, ਆਓ, ਬਾਕੀ ਗੱਲ ਉੱਥੇ ਹਸਪੀਟਲ ਕਰਦੇ ਆ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।